ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਕ ਨਾ ਬਾਈ ਨਿਊ ਸਿੱਧੂ ਐਗਰੀਕਲਚਰ ਰਤੀ ਵਾਲੇ ਬਾਈ ਹੋਰਾਂ ਨੇ ਅਹ, ਕਰਾਹ ਬਣਾਇਆ। ਇਹ ਦੋਵੇਂ ਪਾਸਿਓਂ ਕੰਮ ਕਰਦਾ। ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਇਹ ਦੋਨੇ ਪਾਸਿਓਂ ਕੰਮ ਕਰਦਾ ਨਾ?
ਹਾਂਜੀ ਵੀਰ ਜੀ, ਹਾਈਡ੍ਰੋਲਿਕ, ਹਾਂਜੀ, ਹਾਈਡ੍ਰੋਲਿਕ ਹੈ, ਲੈਫਟ ਰਾਈਟ ਦੋਨਾਂ ਪਾਸੋਂ ਕੰਮ ਕਰਦਾ ਵੀਰ ਜੀ।
ਹਾਈਡ੍ਰੋਲਿਕ? ਠੀਕ ਹੈ, ਇਹਨੂੰ ਆਪਾਂ ਕਿਸੇ ਵੀ ਟਰੈਕਟਰ ਤੇ ਚਲਾ ਸਕਦੇ ਹਾਂ?
ਹਾਂਜੀ, ਡਬਲ ਡਿਸਟ੍ਰੀਬਿਊਟਰ ਹੋਣਾ ਚਾਹੀਦਾ ਟਰੈਕਟਰ।
ਡਬਲ ਡਿਸਟ੍ਰੀਬਿਊਟਰ ਟਰੈਕਟਰ ਹੋਣਾ ਚਾਹੀਦਾ, ਕੋਈ ਮਰਜ਼ੀ ਟਰੈਕਟਰ ਹੋਵੇ।
ਹਾਂਜੀ ਹਾਂਜੀ, ਕੋਈ ਮਰਜ਼ੀ ਟਰੈਕਟਰ ਹੋਵੇ,
ਨੇੜੇ ਤੋਂ ਦਿਖਾ ਦੇਗਾ ਕਿ ਹਾਈਡ੍ਰੋਲਿਕ ਪੰਪ ਲੱਗਿਆ ਹੋਇਆ ਇਹਦੇ, ਇਹ ਵਾਲਾ। ਤੇ ਇਹਨੂੰ ਆਪਾਂ ਕੋਈ ਇਹਦਾ ਐਚ ਐਚ ਪੀ ਐਚ ਪੀ ਦਾ ਕੋਈ ਚੱਕਰ ਨਹੀਂ, ਕਿਸੇ ਤੇ ਚਲਾ ਸਕਦੇ।
ਕੋਈ ਚੱਕਰ ਨਹੀਂ ਵੀਰ ਜੀ। ਹਾਂਜੀ, ਸੱਤ ਫੁੱਟ ਆ ਚੌੜਾ ਹੈਗਾ ਜੀ ਇਹ।
ਸੱਤ ਫੁੱਟ ਇਹਦੋਂ ਵੱਡਾ ਵੀ ਬਣਾਉਂਦੇ ਜਿਵੇਂ।
ਹਾਂਜੀ ਵੀਰ ਜੀ, ਉਹ ਹਾਂਜੀ ਅੱਠ ਵੀ ਬਣ ਜਾਂਦਾ ਹੈਗਾ ਜੀ।
ਠੀਕ ਹੈ।
ਵੈਸੇ ਜਿਸ ਤਰ੍ਹਾਂ ਆਪਾਂ ਨੇ ਬੈਕ ਮਿੱਟੀ ਖਿੱਚਣੀ ਹੈ, ਉਹਦੇ ਲਈ ਆਪਾਂ ਨੂੰ ਸੱਤ ਹੀ ਬੈਨੀਫਿਟ ਹੈ ਜ਼ਿਆਦਾ।
ਹੂੰ ਇਹ ਨਾਲੇ ਤਾਂ ਮੰਨ ਲਓ ਅੱਗੇ ਨੂੰ ਮਿੱਟੀ ਲਿਆਉਣ ਵਾਸਤੇ, ਨਾਲੇ ਬੈਕ ਖਾਲਾਂ ਖੂਲਾਂ ਤੇ ਲਾਉਣ ਨੂੰ ਨਾ, ਇੱਕ ਵੱਖਰੀ ਜਿਹੀ ਚੀਜ਼ ਬਣਾਈ ਹੋਈ ਹੈ ਇਹ।
ਨਾਲੇ ਬੈਕ। ਹਾਂਜੀ ਵੀਰ ਜੀ, ਹਾਂਜੀ, ਅਲੱਗ ਚੀਜ਼ ਹੈ ਜੀ ਵੀਰ ਜੀ।
ਹਾਂ, ਤੇ ਬਈ ਇਹਦੇ ਆਪਾਂ weight ਦੀ ਗੱਲ ਕਰੀਏ, ਕਿੰਨਾ ਕੁ weight ਆ ਇਹਦਾ?
ਵੇਟ ਇਹਦਾ ਹੈਗਾ ਵੀਰ ਜੀ ਡੇਢ ਕੁਆਂਟਲ ਪਲੱਸ ਪਲੱਸ ਵੀਰ ਜੀ।
ਡੇਢ ਕੁਇੰਟਲ ਪਲੱਸ ਹੋਊਗਾ।
ਹਾਂਜੀ ਹਾਂਜੀ ਹਾਂਜੀ, ਰੇਟ ਇਹਦਾ ਹੋਏਗਾ ਜੀ ਅਠਾਈ ਹਜ਼ਾਰ ਰੁਪਏ ਜੀ।
ਠੀਕ ਹੈ। ਤੇ ਰੇਟ ਅਠਾਈ ਹਜ਼ਾਰ ਰੁਪਇਆ ਆਪਣੀ ਮੰਨ ਲਓ ਮਾਰਕੀਟ ਡਿਮਾਂਡ ਹੈ ਇਹ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਜੀ, ਮੌਕੇ ਤੇ ਹਾਂਜੀ ਮਾਨਤਾਨ ਹੋ ਜਾਊਗਾ।
ਠੀਕ ਹੈ, ਕੋਈ ਮੌਕੇ ਤੇ ਮਾਣ ਤਾਣ ਹੋ ਜਾਊਗਾ। ਠੀਕ ਹੈ। ਤੇ ਇਹਦਾ ਮੰਨ ਲਓ ਜੇ ਚਲਾਉਣਾ ਐਡਜਸਟੇਬਲ ਕੱਲਾ ਇਥੋਂ ਹਾਈਡ੍ਰੋਲਿਕ ਪੰਪ ਤੇ ਹੀ ਆ, ਹੋਰ ਤਾਂ ਕੁਝ ਨਹੀਂ ਕਰਨਾ।
ਹਾਂਜੀ ਬਿਲਕੁਲ, ਬਸ ਇੱਕ ਥਾਂ ਤੋਂ ਹੀ, ਨਹੀਂ ਹੋਰ ਕੁਝ ਨਹੀਂ ਹੈਗਾ ਵੀਰ।
ਤੇ ਆਪਾਂ ਜੇ ਗੱਲ ਕਰੀਏ ਵੀ ਆਪਾਂ ਕੈ ਫੁੱਟ ਤੱਕ ਬਣਾਉਂਦੇ ਆ, ਅੱਠ ਨੌ?
ਅੱਠ ਫੁੱਟ ਤੱਕ ਜ਼ਿਆਦਾ ਬੈਨੀਫਿਟ ਹੈਗਾ ਜੀ, ਉਸ ਤੋਂ ਬਾਅਦ ਨਹੀਂ। ਹਾਂਜੀ, ਫਿਲਹਾਲ ਜ਼ਿਆਦਾ ਤਾਂ ਬੈਨੀਫਿਟ ਆਪਾਂ ਨੂੰ ਸੱਤ ਫੁੱਟੇ ਦਾ ਹੀ ਹੈ ਜੀ।
ਅੱਛਾ, ਕਿਵੇਂ ਵੀ ਉਹਦਾ ਕੋਈ? ਠੀਕ ਹੈ,
ਅੱਠ ਫੁੱਟਾ ਬਣਾਵਾਂਗੇ ਉਹਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆਗਾ ਵੀਰ ਜੀ, ਬੈਕ ਮਿੱਟੀ ਖਿੱਚਣ ਲੱਗੇ ਫਿਰ ਤੰਗ ਹੋਊਗਾ, ਸਿੱਧੀ ਜਿੰਨੀ ਮਰਜ਼ੀ ਖਿੱਚ ਲਓ।
ਠੀਕ ਹੈ। ਤੇ ਇਹਦੇ 'ਚ ਆਪਾਂ ਮਟੀਰੀਅਲ ਕਿਹੜਾ ਵਰਤਦੇ ਹਾਂ ਜੀ? ਲੋਹਾ ਸਾਰਾ।
ਐਮ ਸੀ ਦਾ ਲੋਹਾ ਲੱਗਿਆ ਹੋਇਆ ਵੀਰ ਜੀ। ਹਾਂਜੀ, ਆਹ ਪਲੇਟ ਲੱਗੀ ਹੋਈ ਹੈਗੀ ਛਿਪ ਦੇ ਮਾਲ ਦੀ, ਡਿਸਪੋਜ਼ਲ ਮਾਲ ਹੈ, ਨਾ ਇਹਨੂੰ ਜਰ ਲੱਗੇਗੀ।
ਠੀਕ ਹੈ, ਠੀਕ ਹੈ।
ਠੀਕ ਹੈ ਵੀਰ ਜੀ।
ਇਹ ਇਥੋਂ ਇਥੋਂ ਘੁੰਮਦਾ ਹਨਾ ਇਹ? ਇਹਦੇ ਕਿੱਲੀਆਂ ਲਾਈਆਂ ਹੋਈਆਂ ਇੱਥੇ,
ਹਾਂਜੀ ਵੀਰ, ਹਾਂਜੀ ਵੀਰ ਜੀ, ਪਿੰਨਾਂ ਲੱਗੇ ਨੇ, ਬੁਸ਼ ਲੱਗੇ ਹੋਏ ਨੇਗੇ।
ਇਹ ਵੀ ਦਿਖਾ ਦੀ ਬਾਈ, ਬੁਸ਼ ਲੱਗੇ ਹੋਏ ਆ ਦੋਨੇ ਪਾਸੇ।
ਹਾਂਜੀ ਹਾਂਜੀ ਵੀਰ ਜੀ, ਬੁਸ਼ ਲੱਗੇ ਹੋਏ ਨੇਗੇ ਦੋਨਾਂ ਪਾਸੇ।
ਠੀਕ ਹੈ। ਆ ਇਹਨੂੰ ਖੜਾਉਣ ਵਾਸਤੇ ਸਟੈਂਡ ਲਾਇਆ ਨਾ ਕੱਢਣ ਵਾਸਤੇ, ਦੋ ਸਟੈਂਡ ਆ, ਤਿੰਨ ਨੇ।
ਹਾਂਜੀ ਵੀਰ, ਹਾਂਜੀ ਵੀਰ ਜੀ, ਹਾਂ ਤਿੰਨ ਸਟੈਂਡ ਨੇ ਵੀਰ ਜੀ, ਇੱਕ ਇਹ ਹੋ ਗਿਆ ਜੀ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ ਵੀਰ ਜੀ।
ਠੀਕ ਹੈ। ਠੀਕ ਹੈ। ਜੇ ਬਈ ਆਪਾਂ ਨੂੰ ਪਾਉਣ ਦੀ ਗੱਲ ਕਰੀਏ, ਇਕੱਲਾ ਬੰਦਾ ਪਾ ਲੂਗਾ ਟਰੈਕਟਰ ਨਾਲ?
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਡਈਆਂ ਦੇ ਉੱਪਰ, ਹਾਂ ਡਈਆਂ ਦੇ ਉੱਪਰ ਲੱਗਿਆ ਹੋਊਗਾ ਤਾਂ ਇਕੱਲਾ ਬੰਦਾ ਜਿਵੇਂ ਮਰਜ਼ੀ ਪਾ ਲੇ।
ਠੀਕ ਹੈ। ਤੇ ਆਪਾਂ ਇਹਨੂੰ ਦਿਖਾਈਏ ਹੁਣ ਚਲਾ ਕੇ, ਦਿਖਾਇਓ ਇਹਦਾ, ਮਤਲਬ ਪਾ ਲੱਗਿਆ, ਦਿਖਾਇਓ ਉਹਨੂੰ ਸਟਾਰਟ ਕਰਕੇ। ਦਿਖਾਇਓ, ਚਲਾ ਕੇ ਦਿਖਾ ਦਿਓ। ਇਹ ਬਈ ਬਹੁਤ ਵਧੀਆ ਚੀਜ਼ ਹੈ ਹਨਾ, ਦੋ ਕੰਮ ਕਰਦਾ
ਬਹੁਤ ਬਹੁਤ ਵਧੀਆ ਚੀਜ਼ ਹੈ ਜੀ। ਜਿਸ ਤਰ੍ਹਾਂ ਆਪਾਂ ਨੇ ਕੱਦੂ ਵਿੱਚ ਮਾਰ ਮਾਰ ਕੇ ਕੰਮ ਤੇ ਉਸ ਤੋਂ ਬਾਅਦ
ਟੋਆ ਭਰਨਾ ਜਾਂ
ਜਿਵੇਂ ਮਰਜ਼ੀ ਕੰਮ ਕਰ ਲਓ ਜੀ, ਲੈਫਟ ਰਾਈਟ ਜਿਵੇਂ ਮਰਜ਼ੀ।
ਠੀਕ ਹੈ।
ਹਾਂਜੀ
ਮੰਨ ਲਓ ਮੇਨ ਜਿਹੜੇ ਮੇਨ ਆਪਣੇ ਮੈਨੂੰ ਲੱਗਦਾ ਜ਼ਿਮੀਂਦਾਰਾਂ ਨੂੰ ਲੋੜ ਹੁੰਦੀ ਆ ਵੀ ਖਾਲਾਂ ਤੇ ਮਿੱਟੀ ਲਾਉਣੀ ਜਾਂ ਪੱਕੀ ਵੱਟ ਤੇ ਮਿੱਟੀ ਲਾਉਣੀ, ਉਹਦੇ ਵਾਸਤੇ ਲਾਹੇਵੰਦ ਚੀਜ਼ ਹੈ ਇਹ।
ਹਾਂਜੀ ਵੀਰ ਜੀ, ਬਹੁਤ ਬਹੁਤ ਬੈਨੀਫਿਟ ਚੀਜ਼ ਹੈ,
ਬਹੁਤ ਵਧੀਆ ਚੀਜ਼ ਬਣਾਈ ਆ ਆਮ ਜ਼ਿਮੀਂਦਾਰਾਂ ਵਾਸਤੇ। ਕਈਆਂ ਨਾਲ ਮੱਥਾ ਮਾਰੋ ਹਨਾ, ਉਹਦੇ ਵੀ ਬਹੁਤ ਔਖਾ ਹੋ ਜਾਂਦਾ।
ਬਹੁਤ ਵਧੀਆ। ਕਈ ਚੱਕਣ ਦੀ ਜ਼ਰੂਰਤ ਨਹੀਂ ਹੈਗੀ ਵੀਰ ਜੀ।
ਇਹਦੇ ਮੰਨ ਲਓ ਇਹਦੀ ਆਪਾਂ ਗੱਲ ਕਰੀਏ ਵੀ ਕਿੰਨੀ ਉੱਚਾਈ ਉਚਾਈ,
ਉਹ ਸਹੀ ਮੰਨ ਲਓ।
ਵੀਰ ਜੀ ਡਰਾਈਵਰ ਦੇ ਹਿਸਾਬ ਨਾਲ।
ਅੱਛਾ,
ਹਾਂਜੀ, ਡਰਾਈਵਰ ਵਧੀਆ ਤਾਂ ਜਿੰਨਾ ਮਰਜ਼ੀ ਉੱਚਾ ਲੈ ਜਾਓ, ਰੈਂਪ ਹੋਣਾ ਚਾਹੀਦਾ ਹੈਗਾ ਜੀ। ਰੈਂਪ ਦੇ ਉੱਤੋਂ ਆਸਤਾ ਆਸਤਾ ਆਪੀ ਮਿੱਟੀ ਚੜਾਓ।
ਠੀਕ ਹੈ। ਨਹੀਂ, ਮੰਨ ਲਓ ਆਪਾਂ ਖਾਲ ਦੇ ਨਾਲ ਮਿੱਟੀ ਲਾਉਣੀ ਹੈ, ਕਿੰਨੇ ਫੁੱਟ ਮਿੱਟੀ ਚੜਾਉਣੀ?
ਖਾਲ ਦੇ ਨਾਲ ਮਿੱਟੀ ਚੜਾਉਣੀ ਹੈ ਜੀ। ਦੋ ਡੇਢ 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 ਤੱਕ ਦੀ ਪੂਰੀ ਮਿੱਟੀ ਫੁੱਲ ਕਰ ਦਿਓ।
ਦੋ ਡੇਢ ਫੁੱਟ।
ਹਾਂਜੀ ਜੀ, ਬਿਲਕੁਲ, ਦੋਨਾਂ ਪਾਸੇ ਬਲੇਡ ਲੱਗਿਆ ਹੋਇਆ।
ਇਹਦੇ ਦੋਵੇਂ ਪਾਸੇ ਛੁਰੀਆਂ ਨੇ ਨਾ? ਠੀਕ ਹੈ।
ਹਾਂਜੀ, ਦੋਨਾਂ ਪਾਸੇ ਕੰਮ।
ਇਹ ਇਹ ਹੁਣ ਬੈਕ ਤੇ ਜਿਵੇਂ ਹੁਣ ਖਾਲਾਂ ਤੇ ਲਾਉਣੀ ਹੈ ਜਾਂ ਵੱਟ ਤੇ ਲਾਉਣੀ ਹੈ, ਆਹ ਚੀਜ਼ ਹੈ।
ਹਾਂਜੀ ਹਾਂਜੀ।
ਇਹਦਾ ਬਈ ਕੋਈ ਮਤਲਬ ਧੱਕਾ ਧੁੱਕਾ ਹੋਵੇ, ਕਈ ਵਾਰੀ ਕੋਈ ਟੁੱਟਣ ਟੱਟਣ ਦੀ ਕੋਈ ਦਿੱਕਤ ਨਹੀਂ?
ਨਹੀਂ, ਕੋਈ ਇੱਕ ਪਰਸੈਂਟ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ ਵੀਰ ਜੀ।
ਪੂਰਾ ਹੈਵੀ ਚ ਬਣਾਇਆ ਹੋਇਆ।
ਹਾਂ, ਪੂਰੇ ਹੈਵੀ ਚ ਲੱਗੇ ਹੋਏ ਨੇ, ਬੀਮ ਲੱਗੇ ਹੋਏ ਨੇਗੇ ਜੀ, ਆ ਤੁਹਾਡੇ ਸਾਹਮਣੇ ਆ।
ਠੀਕ ਹੈ, ਠੀਕ ਹੈ। ਮੰਨ ਲਓ ਜੇ ਕਿਸੇ ਨੇ ਉਹੀ ਐਂਟੂ ਡਰਾਈਵਰ ਨੇ ਕਹਾ ਲਾ ਕੇ ਤੋੜਦਾ, ਉਹਦਾ ਵੱਖ ਹੈ ਨਾ।
ਉਹ ਗੱਲ ਉਹ ਗੱਲ ਵੀਰ ਜੀ ਅਲੱਗ ਹੈ, ਬਟ ਉਦਾਂ ਦੀ ਕੋਈ ਚੀਜ਼ ਨਹੀਂ ਏਦਾਂ ਆਪਾਂ ਨੂੰ ਮਿਲੂਗੀ।
ਹਾਂ, ਤੇ ਬਈ ਜਿਵੇਂ ਹੁਣ ਕਰਾਹ ਭਰਿਆ ਮੰਨ ਲਓ ਟਰੈਕਟਰ ਵੀ ਜ਼ਿਆਦਾ ਲੋਡ ਨਹੀਂ ਲੈਂਦਾ।
ਬਿਲਕੁਲ ਆਰਾਮ ਨਾਲ ਭਰਿਆ ਆਉਂਦਾ ਵੀਰ ਜੀ, ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਹੈਗੀ।
ਹਾਂ, ਇਹਦਾ ਇਹਦਾ ਬਸ ਮਤਲਬ ਸਿਸਟਮ ਇਕੱਲਾ ਅਸੀਂ ਡਰਾਈਵਰ ਦੇ ਹੱਥ 'ਚ ਹੀ ਆ, ਹਾਈਡ੍ਰੋਲਿਕ ਆ ਜਿਹੜਾ ਡਿਸਟ੍ਰੀਬਿਊਟਰ ਵੀ ਚੇਂਜ ਹੋਣਾ।
ਜਿਹੜਾ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਠੀਕ ਹੈ,
ਇਸ ਨੂੰ ਚਲਾਉਣ 'ਚ ਸਭ ਤੋਂ ਵੱਡਾ ਡਰਾਈਵਰ ਦਾ ਜੀ।
ਠੀਕ ਹੈ,
ਡਰਾਈਵਰ ਐਕਸਪਰਟ ਹੋਏਗਾ ਤਾਂ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੇਗਾ।
ਠੀਕ ਹੈ। ਬਈ ਇਹ ਬਹੁਤ ਵਧੀਆ ਚੀਜ਼ ਬਣਾਈ ਆ ਆਪਾਂ। ਤੇ ਬਈ ਆਪਾਂ ਨੂੰ ਇਹ ਚੀਜ਼ ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਬਹੁਤ ਟਾਈਮ ਹੋਏਗਾ ਹੁਣ ਤਾਂ ਇਹ ਛੇ ਮਹੀਨੇ ਦੇ ਵਿੱਚ
ਮੰਨ ਲਓ ਜੇ ਕਿਸੇ ਨੇ ਵੀਡੀਓ ਵੇਖ ਕੇ ਆਪਣੇ ਕੋਲੇ ਬੁਕਿੰਗ ਕਰਾਉਣੀ ਹੋਵੇ, ਭੇਜ ਦਾਂਗੇ ਕੋਈ ਧਿਆਨ
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਤੇ ਉਹਦਾ ਵੀ ਕੋਈ ਜਿਹੜਾ ਕਿਰਾਏ ਦਾ ਸਿਸਟਮ
ਕਿਰਾਏ ਦਾ ਹੋਊਗਾ ਵੀਰ ਜੀ, ਉਹ ਅਲੱਗ ਹੋਏਗਾ। ਆਪਣਾ ਚਾਰਜ ਅਠਾਈ ਹਜ਼ਾਰ ਰੁਪਏ ਹੈ।
ਅਠਾਈ ਹਜ਼ਾਰ।
ਹਾਂਜੀ, ਫੁੱਲ ਗਾਰੰਟੀ ਛੇ ਮਹੀਨਿਆਂ ਦੀ ਹਾਈਡ੍ਰੋਲਿਕ ਜੈਕ ਦੀ, ਪੰਪ ਦੀ ਗਾਰੰਟੀ ਹੈ।
ਠੀਕ ਹੈ, ਛੇ ਮਹੀਨੇ ਦੀ ਆਪਾਂ ਗਾਰੰਟੀ। ਇੱਕ ਤਾਂ ਪੰਪ ਦੀ ਇਹਦੀ ਹਾਈਡ੍ਰੋਲਿਕ ਦੀ, ਤੇ ਹੋਰ ਕਾਹਦੀ ਕਾਹਦੀ ਗਾਰੰਟੀ?
ਹਾਂਜੀ ਵੀਰ ਜੀ। ਬਸ ਹੋਰ ਤਾਂ ਲੋਹਾ ਹੈਗਾ ਜੀ, ਹੋਰ ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ, ਇਹਦੀ ਗਾਰੰਟੀ ਛੇ ਮਹੀਨੇ ਦੀ ਹੈ।
ਬਿਲਕੁਲ ਜੀ ਬਿਲਕੁਲ, ਛੇ ਮਹੀਨੇ ਦੀ ਗਾਰੰਟੀ ਹੈਗੀ।
ਠੀਕ ਹੈ।
ਹਾਂਜੀ ਵੀਰ।
ਇਹਦੇ ਦੋਵੇਂ ਪਾਸੇ ਬਲੇਡ ਲੱਗਿਆ ਹੋਇਆ,
ਦੋਨਾਂ ਪਾਸੇ ਪਲੇਟ ਲੱਗਿਆ ਹੋਇਆ ਹੈਗਾ। ਜਿਹੜੀ ਪਲੇਟ ਹੈਗੀ, ਇਹ ਚਾਦਰ ਨਹੀਂ ਹੈਗੀ ਜੀ, ਦੋ ਸੂਤ ਮੋਟੀ ਪਲੇਟ ਹੈ, ਜਿਹਨੂੰ ਆਪਾਂ ਹਾਂਜੀ ਜਾਜੀ ਫਰਸ਼ ਕਹਿ ਦਿੰਦੇ ਆਂਗੇ।
ਪਲੇਟ ਲਾਈ ਹੋਈ ਹੈ। ਠੀਕ ਹੈ, ਠੀਕ ਹੈ।
ਹਾਂਜੀ, ਡਿਸਪੋਜ਼ਲ ਮਾਰ ਜਮਾ ਇੱਕ ਪਰਸੈਂਟ ਵੀ ਕੋਈ ਦਿੱਕਤ ਨਹੀਂ ਹੈਗੀ ਜੀ।
ਮੰਨ ਲਓ ਬਾਹਰ ਖੜਾ ਤਾਂ ਗਲਦੀ ਫਲਦੀ ਨਹੀਂ ਹੈਗੀ। ਠੀਕ ਹੈ। ਇਹਦਾ weight ਕਿੰਨਾ?
ਵੇਟ ਡੇਢ ਕੁਇੰਟਲ ਪਲੱਸ ਹੋਏਗਾ ਜੀ ਇਹਦਾ।
ਡੇਢ ਕੁਇੰਟਲ ਤੋਂ ਪਲੱਸ।
ਪਲੱਸ ਵੀਰ ਜੀ, ਪਲੱਸ।
ਠੀਕ ਹੈ। ਅਠਾਈ ਹਜ਼ਾਰ ਰੁਪਇਆ ਰੇਟ ਆ, ਮੌਕੇ ਤੇ ਆਪਾਂ ਕੋਈ ਮਾਨਦਾਨ ਵੀ ਕਰ ਦਾਂਗੇ।
ਹਾਂਜੀ, ਅਠਾਈ ਹਜ਼ਾਰ ਰੁਪਏ। ਬਿਲਕੁਲ, ਹਾਂਜੀ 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 ਵੀਰ ਜੀ, ਹਾਂਜੀ।
ਤੇ ਇਹ ਬਾਈ ਦੋਨੇ ਪਾਸੇ ਮੰਨ ਲਓ ਕੰਮ ਕਰਦਾ, ਕਿਸੇ ਨੇ ਵੀ ਮੇਰੇ ਬਾਈ ਨੇ ਲੈਣਾ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਗੱਲ ਕਰਕੇ ਮੰਗਾ ਵੀ ਸਕਦੇ ਹੋ ਤੁਸੀਂ, ਬਾਈ ਹੋਰੀ ਭੇਜ ਵੀ ਦੇਣਗੇ।
ਹਾਂਜੀ ਵੀਰ ਜੀ।
ਤੇ ਰਤੀਏ ਫਤਿਹਾਬਾਦ ਰੋਡ ਤੇ ਬਾਈ ਹੋਰਾਂ ਦੀ ਸ਼ਾਪ ਹੈ, ਉੱਥੇ ਆ ਕੇ ਵੀ ਗੱਲ ਕਰ ਸਕਦੇ ਹੋ।